ਅਜੇ ਦੀ ਅੱਖ। ਲਓ ਜੀ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਜੀ ਜਿਹੜੇ ਨਵੇਂ ਆਏ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਸਾਰਿਆਂ ਦਾ। ਲਓ ਜੀ, ਆ ਜੇ ਇਹਦੀ ਮੋਹਰ ਲੱਗੀ, ਠੀਕ ਹੈ ਜੀ, ਗੋਲ ਮੋਹਰ ਜੇ।
ਦੋ ਹਜ਼ਾਰ ਚੌਵੀ ਦੇਖਦਾ ਜੇ, ਬਾਕੀ ਪਤਾ ਨਹੀਂ ਕੀ ਕੀ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਬਾਰਡਰ ਵਲੌਗ 'ਚ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਸਾਰਿਆਂ ਦਾ ਧੰਨਵਾਦ ਜੀ ਜਿੰਨੇ ਵੀ ਆਪਾਂ ਨੂੰ ਫੋਲੋ ਕਰ ਰਹੇ ਆ। ਸੋ ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਚੱਲੇ ਆ ਜੀ, ਤੇ ਆਪਾਂ ਸੱਕੀ ਜੀ ਤੇ ਖਲੋਤੇ ਹਾਂ, ਤੇ ਮੈਂ ਤੇ ਕੁਲਦੀਪ ਵੀਰ ਆ ਜਿਹੜਾ ਅੱਜ ਆਪਾਂ ਚੱਲੇ ਆ। ਸੋ ਤੁਹਾਨੂੰ ਉੱਥੇ ਜਾ ਕੇ ਆਪਾਂ ਜਿਹੜਾ ਵਾ ਸ਼ੌਂਕ ਕਰਾਵਾਂਗੇ ਕਬੂਤਰਾਂ ਦਾ, ਠੀਕ ਹੈ। ਅੱਜ ਮੈਂ ਤੇ ਕੁਲਦੀਪ ਵੀਰ ਚੱਲੇ ਆ। ਸੋ ਸਾਰੇ ਜਣੇ ਜਿੰਨੇ ਵੀ ਪਿਆਰ ਕਰਨ ਵਾਲੇ ਆ, ਸਾਰਿਆਂ ਦਾ ਧੰਨਵਾਦ ਜੀ। ਦੋਸਤੋ, ਅੱਜ ਅਠਾਈ ਤਰੀਕ ਆ ਤੇ ਜਿਹੜਾ ਵਾ ਵੀ ਪੰਜਵਾਂ ਮਹੀਨਾ ਵਾ, ਤੇ ਸਵੇਰੇ ਆਪਣੇ ਸਿੱਧੂ ਬਾਈ ਜੀ ਦਾ ਜਿਹੜਾ ਦੇਹਾਂਤ ਹੋਇਆ ਸੀ, ਠੀਕ ਹੈ, ਗੋਲੀਆਂ ਮਾਰ ਕੇ ਉਹਨਾਂ ਹੱਤਿਆ ਕੀਤੀ ਸੀ। ਸੋ ਸਵੇਰੇ ਆ ਉਹਨਾਂ ਦੀ ਬਰਸੀ ਆ, ਤੇ ਸੋ ਜਿੰਨੇ ਵੀ ਪਿਆਰ ਕਰਨ ਵਾਲੇ ਸਿੱਧੂ ਮੂਸੇ ਵਾਲੇ ਬਾਈ ਨੂੰ, ਤੇ ਸਾਰੇ ਜਣੇ ਆਪਾਂ ਨੂੰ ਸਪੋਰਟ ਕਰਿਓ ਤੇ ਸਿੱਧੂ ਮੂਸੇ ਵਾਲੇ ਬਾਈ ਦਾ, ਠੀਕ ਹੈ ਜੀ। ਜਿੰਨੇ ਵੀ ਪਿਆਰ ਕਰਨ ਵਾਲੇ ਆ, ਕਮੈਂਟ 'ਚ ਜ਼ਰੂਰ ਦੱਸਿਓ ਵੀ ਸਿੱਧੂ ਮੂਸੇ ਵਾਲੇ ਬਾਈ ਨੂੰ ਕਿਹੜਾ ਕਿਹੜਾ ਪਿਆਰ ਕਰਦਾ। ਸੋ ਆਪਣੇ ਨਾਲ ਕੁਲਦੀਪ ਵੀਰ ਆ, ਤੇ ਮੂੰਹ ਤੋਂ ਲਾ ਕੇ ਕੱਪੜਾ ਦਿਖਾ ਦਿਓ। ਲਓ ਜੀ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਜਾ ਕੇ ਸ਼ੌਂਕ ਕਰਾਵਾਂਗੇ ਮੋਹਰਾਂ ਵਾਲੇ ਕਬੂਤਰਾਂ ਦਾ, ਬਸ ਓਨਲੀ ਸ਼ੌਂਕ ਹੀ ਏ, ਕਿਉਂਕਿ ਵੀਰ ਨੇ ਫੜੇ ਆ ਉਹਨੇ ਵੀ, ਠੀਕ ਹੈ ਜੀ। ਤੇ ਤੁਹਾਨੂੰ ਉੱਥੇ ਜਾ ਕੇ ਆਪਾਂ ਸ਼ੌਂਕ ਕਰਾਉਂਦੇ। ਥੋੜਾ ਵੀਡੀਓ ਬਣਾਉਣਾ ਨਾ ਆਪਾਂ ਪਿੰਡ ਜਾ ਕੇ ਬਣਾਉਣ ਲਗੇ।
ਹੂੰ ਹੂੰ
ਲਓ ਜੀ, ਆਪਾਂ ਪਹੁੰਚ ਹੀ ਚੱਲੇ ਬਸ, ਆਹ ਪਿੰਡ ਦੇ ਸਾਹਮਣੇ, ਠੀਕ ਹੈ ਜੀ। ਤੇ ਤੁਹਾਨੂੰ ਉਹਨਾਂ ਦੇ ਘਰੇ ਜਾ ਕੇ ਆਪਾਂ ਸ਼ੌਂਕ ਕਰਾਉਂਦੇ ਹਾਂ ਬਸ। ਲਓ ਜੀ ਭਰਾ ਜੀ, ਤੁਹਾਨੂੰ ਹੁਣ ਆਪਾਂ ਸ਼ੌਂਕ ਕਰਾਉਣ ਲੱਗੇ ਹਾਂ ਜੀ, ਜਿਹੜੀ ਮੋਹਰ ਵਾਲਾ ਫੜਿਆ ਇਹ ਤੇ ਲੱਗਦੀ ਪਈ ਕਬੂਤਰੀ ਏ। ਚੰਗੀ ਤਰ੍ਹਾਂ ਕਲੀਅਰ ਕਰ ਦਿਓ। ਲਓ ਜੀ, ਆ ਜੇ ਇਹਦੀ ਅੱਖ। ਲਓ ਜੀ, ਆ ਜੇ ਇਹਦੀ ਮੋਹਰ ਲੱਗੀ, ਠੀਕ ਹੈ ਜੀ, ਗੋਲ ਮੋਹਰ ਜੇ।
ਦੋ ਹਜ਼ਾਰ ਚੌਵੀ ਦੇਖਦਾ ਜੇ, ਬਾਕੀ ਪਤਾ ਨਹੀਂ ਕੀ ਕੀ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਮਾਦੀ ਜੀ, ਨਿੱਕੀ ਜੀ ਮਾਦੀ ਆ। ਤੁਹਾਨੂੰ ਉਹਦੇ ਛੱਡ ਕੇ ਵੀ ਸ਼ੌਂਕ ਕਰਾਉਂਦੇ ਹੁਣ ਤੁਹਾਨੂੰ ਪਰ ਦਾ ਵੀ ਇਹਦੇ ਰੰਗ ਲੱਗੇ।
ਕਲਰ ਕਲਰ
ਦੂਜੀ ਸਾਈਡ ਨਹੀਂ ਕੋਈ ਰੰਗ ਲੱਗਾ, ਬਸ ਫਿੱਕੇ ਫਿੱਕੇ ਜੀ ਆਹ ਦੇ ਪੰਜੇ। ਹਾਂ ਮਾਦੀ, ਇਹ ਸ਼ੌਂਕ ਕਰ ਲਓ, ਛੱਡ ਕੇ ਉੱਥੇ ਦਿਖਾਈਏ।
ਲਓ ਜੀ, ਆ ਜੇ, ਠੀਕ ਹੈ ਜੀ। ਚਲੋ ਠੀਕ।
ਲਓ ਜੀ ਦੋਸਤੋ, ਦੂਜਾ ਕਬੂਤਰ ਵੀ ਤੁਹਾਨੂੰ ਹੁਣ ਆਪਾਂ ਜਿਹੜਾ ਦਿਖਾਉਣ ਲੱਗੇ ਆ। ਸੋ ਵੀਰ ਜਿਹੜਾ ਆਪਣਾ ਫੜ ਕੇ ਲਿਆਉਣ ਲੱਗਾ, ਠੀਕ ਹੈ ਜੀ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਦੂਜਾ ਆਹ ਜਿਹੜਾ ਬੱਚਾ ਵਾ, ਇਹ ਵੀ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਆ। ਇਹਦੇ ਮੋਹਰ ਲੱਗੀ, ਪਰ ਇਹ ਇੱਧਰ ਦੀ ਮੋਹਰ ਲੱਗੀ ਜੇ। ਲਓ ਜੀ, ਕਰੋ ਜੀ ਸ਼ੌਂਕ ਸਭ ਤੋਂ ਪਹਿਲਾਂ ਅੱਖ ਦਾ। ਬੱਚਾ ਇਹਨਾਂ ਫੜਿਆ ਹੋਇਆ, ਠੀਕ ਹੈ ਜੀ। ਤੇ ਇਹ ਇੱਧਰ ਦੀ ਮੋਹਰ ਤੇ ਆਇਆ ਜੀ, ਇਹ ਪਾਕਿਸਤਾਨੀ ਮੋਹਰ ਨਹੀਂ ਹੈ ਇਹਦੇ, ਠੀਕ ਹੈ ਜੀ। ਤੇ ਲਓ ਜੀ, ਆ ਜੀ, ਪਰ ਵੀ ਬਹੁਤ ਹੀ ਵਧੀਆ ਇਹਨੂੰ ਲੱਗਾ, ਠੀਕ ਹੈ ਜੀ। ਕਲਰ ਇਹਦੇ ਕੋਈ ਨਹੀਂ ਜੇ, ਪਰ ਇਹਦੇ ਜਿਹੜੀ ਮੋਹਰ ਆ ਲੱਗੀ ਹੋਈ ਏ। ਆ ਜੀ, ਕਰੋ ਕਰੋ ਕਲੀਅਰ ਕਰੋ, ਠੀਕ ਹੈ। ਹਾਂ, ਦੋ ਹੈਗੇ ਜੀ ਜਿਹੜੇ ਇਹਨਾਂ ਮੋਹਰਾਂ ਵਾਲੇ ਫੜੇ ਹੈਗੇ ਆ, ਠੀਕ ਹੈ। ਤੇ ਤੁਹਾਨੂੰ ਆਪਾਂ ਇਹਨਾਂ ਦੇ, ਠੀਕ ਹੈ,
ਹੁਣ ਪਾਕਿਸਤਾਨੀ ਨੰਬਰ ਵਾਲੇ ਦਾ ਸ਼ੌਂਕ ਕਰਵਾ ਦੇ। ਲਓ ਜੀ ਵੀਰ ਜੀ, ਆ ਜੇ ਉਹ ਬੱਚਾ, ਠੀਕ ਹੈ ਜੀ, ਜਿਹਨੇ ਮੋਹਰ ਲੱਗੀ ਸੀ।
ਇਹ ਵੀ ਕਾਗਜ਼ ਇਹ ਪੈਚ ਨੰਬਰ ਦੂਜਾ ਕਾਗਜ਼ੀ ਪਿਆ ਸੀ। ਇੱਕ ਰਿੰਗ ਵਾਲਾ ਪਿਆ ਸੀ, ਕਾਗਜ਼ੀ ਪਿਆ।
ਇਹ ਚੈੱਕ ਕਰ ਲਓ, ਇਹ ਕਬੂਤਰ ਹੈ ਵੀਰ ਜੀ, ਠੀਕ ਹੈ ਜੀ।
ਇੱਕ ਹੋਰ ਕਬੂਤਰ ਫੜਿਆ ਵੀਰ ਨੇ, ਲਓ ਜੀ। ਤੇ ਨਾਟ ਫਾਰ ਸੇਲ ਜੇ, ਸੇਲ ਨਹੀਂ ਦੋਸਤੋ ਕਰਨੇ ਕਬੂਤਰ,
ਇਹ ਬਾਈ ਜੀ ਮੋਬਾਈਲ ਨੰਬਰ ਵਾਲਾ।
ਠੀਕ ਹੈ ਜੀ। ਮੋਬਾਈਲ ਨੰਬਰ ਜਿਹੜਾ ਉਹ ਠੀਕ ਹੈ, ਉਹ ਲੱਥ ਗਿਆ ਆ। ਮੈਂ ਜਦੋਂ ਚੰਗੀ ਤਰ੍ਹਾਂ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਈਏ ਜੀ। ਸੋ ਆਹ ਦੇਖੋ, ਪਰ ਦਾ ਵੀ ਸ਼ੌਂਕ ਕਰ ਲਓ।
ਲਓ ਜੀ, ਆ ਪਰ ਹੈਗਾ ਤੇ ਪਰ ਦਾ ਸ਼ੌਂਕ ਕਰ ਲਿਓ ਮੇਰੇ ਭਰਾ। ਇੱਕ ਪੱਤਾ ਇਹਦੀ ਜਿਹੜੀ ਦੁਮ ਆ, ਕਿਉਂਕਿ ਜਿਹੜੇ ਵਧੀਆ ਬਰੀਡਰ ਕਬੂਤਰ ਉਹਨਾਂ ਦੀ ਪਹਿਚਾਣ ਲਓ ਜੀ।
ਆਹ ਇਹਦੇ ਗੱਟੀ ਬੁੱਟੀ ਪਈ ਹੈ, ਠੀਕ ਹੈ। ਤੇ ਆਹ ਕਬੂਤਰ ਦੇ ਕਬੂਤਰ ਵੇਖ ਲਓ। ਸੋ ਜੇ ਦੋਸਤੋ ਤੁਹਾਨੂੰ ਕਬੂਤਰ ਚੰਗੇ ਲੱਗਣ ਦੇ ਹੋਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਵਾ ਲਾਈਕ ਕਰੋ ਤੇ ਸ਼ੇਅਰ ਕਰਿਆ ਕਰੋ ਨਾਲ ਦੇ ਨਾਲ, ਤੇ ਕਮੈਂਟ ਜ਼ਰੂਰ ਕਰੋ ਵੀ ਤੁਹਾਨੂੰ ਇਹ ਕਬੂਤਰ ਕਿਵੇਂ ਦੇ ਲੱਗੇ। ਮਿਲਦੇ ਆ ਤੁਹਾਨੂੰ ਹੋਰ ਕਿਸੇ ਨੈਕਸਟ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਲਓ ਜੀ, ਆ ਠੀਕ ਹੈ ਜੀ ਕਬੂਤਰ, ਮੋਬਾਈਲ ਨੰਬਰ ਵਾਲਾ ਬਾਈ ਜੀ ਇਹ ਕਬੂਤਰ ਹੈ, ਠੀਕ ਹੈ ਜੀ।
ਹੈਂ,
ਮੋਬਾਈਲ ਨੰਬਰ ਦੀ ਇਹਨੂੰ ਮੋਹਰ ਸੀ ਤੇ ਮੋਹਰ ਫਿੱਕੀ ਪੈ ਗਈ, ਆਪਾਂ ਦਾਤ ਨਹੀਂ ਦਿਖਾਈ ਭਰਾਵਾਂ ਨੂੰ, ਠੀਕ ਹੈ ਜੀ, ਕਿਉਂਕਿ ਦਿਖਣੀ ਨਹੀਂ ਹੈ ਮੋਬਾਈਲ 'ਚ, ਇਸ ਕਰਕੇ ਮੋਹਰ ਦਿਖਾਈ ਨਹੀਂ। ਖੜ ਜਾ ਬਈ, ਖੜ ਜਾ, ਖੜ ਜਾ।
ਬਸ ਠੀਕ ਹੈ, ਬਸ ਓਕੇ।
ਇਹ।